ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਘਰ ਦੇ ਵਿੱਚੋਂ ਬਲਵਿੰਦਰ ਦਾ ਬੁਲਟ ਮੋਟਰਸਾਈਕਲ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਚਾਰ ਅਪ੍ਰੈਲ ਨੂੰ ਬਠਿੰਡਾ ਕੋਰਟ ਦੇ ਦਰਅਸਲ ਬਲਵਿੰਦਰ ਫਰਾਰ ਹੋ ਗਿਆ ਸੀ। ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਕੇ ਇਹ ਮੌਕੇ ਤੋਂ ਫਰਾਰ ਹੋ ਜਾਂਦਾ, ਪਰ ਫਰਾਰ ਵੀ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਹੋਇਆ। ਉੱਥੇ ਪੁਲਿਸ ਜੋ ਕਿ ਤਾਇਨਾਤ ਕੀਤੀ ਗਈ ਸੀ, ਪੁਲਿਸ ਮੁਲਾਜ਼ਮ ਕੋਰਟ ਦੇ ਵਿੱਚ ਮੌਜੂਦ ਸਨ। ਇਸੇ ਦੌਰਾਨ ਬਲਵਿੰਦਰ ਜੋ ਕਿ ਫਰਾਰ ਹੁੰਦਾ ਹੈ, ਤਾਂ ਹੁਣ ਉਸ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਚਿੱਟਾ QUEEN ਦੇ ਸਾਥੀ ਬਲਵਿੰਦਰ ਦੀ ਤਲਾਸ਼ ਦੇ ਵਿੱਚ ਹਰਿਆਣਾ ਪਹੁੰਚੀ ਹੈ ਪੰਜਾਬ ਪੁਲਿਸ। ਸਿਰਸਾ ਦੇ ਨਾਨਕਪੁਰਾ ਦੇ ਵਿੱਚ ਬਲਵਿੰਦਰ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਘਰ ਦੇ ਵਿੱਚ ਬਲਵਿੰਦਰ ਦਾ ਬੁਲਟ ਮੋਟਰਸਾਈਕਲ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਇਹ ਬੁਲਟ ਮੋਟਰਸਾਈਕਲ ਬਲਵਿੰਦਰ ਦਾ ਹੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ। ਚਾਰ ਅਪ੍ਰੈਲ ਨੂੰ ਬਠਿੰਡਾ ਕੋਰਟ ਦੇ ਵਿੱਚ ਦਰਅਸਲ ਬਲਵਿੰਦਰ ਜੋ ਕਿ ਫਰਾਰ ਹੋਇਆ ਸੀ, ਆਪਣੀ ਪਤਨੀ ਦੇ ਨਾਲ ਕੁੱਟਮਾਰ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਿਛਲੇ ਦਿਨ ਹੀ ਦਰਅਸਲ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ। ਉਸ ਦੇ ਕਾਲੇ ਰੰਗ ਦੀ ਥਾਰ ਦੇ ਵਿੱਚੋਂ, ਗੱਡੀ ਦੇ ਵਿੱਚੋਂ ਸਤਾਰਾਂ ਗ੍ਰਾਮ ਨਸ਼ਾ ਬਰਾਮਦ ਕੀਤਾ ਗਿਆ। ਉਸ ਦੇ ਬਾਅਦ ਗ੍ਰਿਫਤਾਰੀ ਹੁੰਦੀ ਹੈ, ਨੌਕਰੀ ਤੋਂ ਉਸ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ। ਤਾਂ ਇਹ ਵੀ ਉਸ ਦੇ ਬਾਅਦ ਜਾਣਕਾਰੀ ਸਾਹਮਣੇ ਆਉਂਦੀ ਹੈ, ਖੁਲਾਸਾ ਹੁੰਦਾ ਹੈ ਕਿ ਉਸ ਦਾ ਸਾਥੀ ਬਲਵਿੰਦਰ ਹੈ। ਬਲਵਿੰਦਰ ਦੇ ਨਾਲ ਮਿਲ ਕੇ ਇਹ ਪੂਰਾ ਕੰਮ ਕੀਤਾ ਜਾਂਦਾ ਸੀਗਾ। ਹਾਲਾਂਕਿ ਬਲਵਿੰਦਰ ਲਗਾਤਾਰ ਫਰਾਰ ਚੱਲ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਆ ਸੂਰਜ, ਇਹ ਲਗਾਤਾਰ ਸਵਾਲ ਬਰਕਰਾਰ ਹੈ ਕਿ ਸੂਰਜ ਜਿਹੜਾ ਕਿ ਨਾਲ ਹੀ ਗੱਲ ਕੀਤੀ ਜਾਵੇ ਤਾਂ ਬਲਵਿੰਦਰ ਆਖਿਰਕਾਰ ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਵੇਗਾ? ਫਿਲਹਾਲ ਦੀ ਕੀ ਕੋਈ ਜਾਣਕਾਰੀ ਜੋ ਰੇਡ ਕੀਤੀ ਗਈ ਹੈ ਸਿਰਸਾ ਦੇ ਵਿੱਚ, ਕੋਈ ਹਾਸਲ ਹੋਇਆ ਪੁਲਿਸ ਨੂੰ?
ਦੇਖੋ, ਚਾਰ ਅਪ੍ਰੈਲ ਤੋਂ ਕੋਰਟ ਦੇ ਵਿੱਚ ਆਪਦੀ ਪਤਨੀ ਦੇ ਉੱਪਰ ਹਮਲਾ ਕਰਨ ਤੋਂ ਬਾਅਦ ਬਲਵਿੰਦਰ ਉਸ ਤੋਂ ਬਾਅਦ ਅਮਨ ਦੇ ਘਰ ਪਹੁੰਚਦੇ ਤੇ ਅਮਨ ਦੇ ਜਿਸ ਬੁਲਟ ਦੀ ਗੱਲ ਹੁੰਦੀ ਹੈ, ਉਸੇ ਬੁਲਟ ਤੇ ਸਵਾਰ ਹੋ ਕੇ ਆਪਦੇ ਜੱਦੀ ਪਿੰਡ ਸਰਸਾ ਦੇ ਕੋਲ ਨਾਨਕਪੁਰਾ ਪਿੰਡ ਆ, ਉੱਥੇ ਜਾ ਕੇ ਪਹੁੰਚਦਾ। ਉੱਥੇ ਇਸ ਬੁਲਟ ਨੂੰ ਲਾ ਕੇ ਦੱਸ ਰਹੇ ਸੋਰਸ ਕੇ ਅੱਗੇ ਦਿੱਲੀ ਵਾਲੇ ਪਾਸੇ ਚਲਾ ਜਾਂਦਾ, ਜਿਹੜਾ ਕਿ ਹਜੇ ਤੱਕ ਹੀ ਪੁਲਿਸ ਦੇ ਲਈ ਪਹੇਲੀ ਬਣਿਆ ਹੋਇਆ। ਪਰ ਜਿਹੜੀਆਂ ਬੁਲਟ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਉਹੀ ਬੁਲਟ ਮੋਟਰਸਾਈਕਲ ਆ ਜਿਸ ਦਾ ਜ਼ਿਕਰ ਅਮਨ ਦੇ ਨਾਲ ਹੁੰਦਾ ਕਿ ਅਮਨ ਦੇ ਕੋਲ ਇੱਕ ਬੁਲਟ ਮੋਟਰਸਾਈਕਲ ਵੀ ਹੈ। ਬੁਲਟ ਮੋਟਰਸਾਈਕਲ ਉਸ ਵਕਤ ਬਠਿੰਡਾ ਦੇ ਵਿੱਚ ਸੀ, ਅਮਨ ਦੇ ਕੋਲ ਮੋਟਰਸਾਈਕਲ ਸੀਗਾ। ਉਹਦੇ ਘਰ ਦੇ ਉੱਪਰੋਂ ਬਲਵਿੰਦਰ ਆਰਾਮ ਦੇ ਨਾਲ ਇਸ ਮੋਟਰਸਾਈਕਲ ਨੂੰ ਚੱਕਦਾ ਹੈ ਔਰ ਮੋਟਰਸਾਈਕਲ ਦੇ ਰਸਤੇ ਸਰਸਾ ਵੱਲ ਨਿਕਲਦਾ, ਕਿਉਂਕਿ ਸਰਸਾ ਦੇ ਨਾਨਕਪੁਰਾ ਦੇ ਵਿੱਚ ਬਲਵਿੰਦਰ ਦਾ ਪਿੰਡ ਹੈ, ਉਸ ਪਿੰਡ ਦੇ ਵਿੱਚ ਰਹਿੰਦਾ ਤੇ ਰਹਿਣ ਤੋਂ ਬਾਅਦ ਜਦੋਂ ਉਸ ਨੂੰ ਪਤਾ ਲੱਗਦਾ ਕਿ ਖਬਰ ਹੈ ਜਿਹੜੀ ਬੜੀ ਜ਼ਿਆਦਾ ਟਰੋਲ ਹੋ ਰਹੀ ਹੈ ਔਰ ਪੁਲਿਸ ਵੀ ਉਸ ਦੀ ਹਰ ਪਾਸੇ ਭਾਲ ਕਰੂਗੀ, ਤਾਂ ਜ਼ਾਹਿਰ ਤੌਰ ਤੇ ਉਸ ਦੇ ਫਾਰਵਰਡ ਲਿੰਕ ਵੀ ਖੰਗਾਲੇ ਜਾਂਦੇ ਨੇ। ਤਾਂ ਕਰਕੇ ਅੱਗੇ ਪੁਲਿਸ ਹੈ ਜਿਹੜੀ ਹੁਣ ਉਹਨਾਂ ਦੇ ਘਰੇ ਪਹੁੰਚੀ ਔਰ ਮੋਟਰਸਾਈਕਲ ਹੈ ਜਿਹੜਾ ਚੁਤਾਲੀ ਪੰਤਾਲੀ ਨੰਬਰ ਦਾ ਮੋਟਰਸਾਈਕਲ ਹੈ, ਬਠਿੰਡਾ ਦਾ ਨੰਬਰ ਇਸ ਦੇ ਉੱਪਰ ਲੱਗਿਆ ਹੋਇਆ ਹੈ। ਇਸ ਨੰਬਰ ਦੀ ਰਜਿਸਟ੍ਰੇਸ਼ਨ ਆਰਸੀ ਵੀ ਅਮਨ ਦੇ ਨਾਂ ਤੇ ਦੱਸੀ ਜਾ ਰਹੀ ਹੈ ਔਰ ਇਸ ਮੋਟਰਸਾਈਕਲ ਨੂੰ ਸਰਸਾ ਪੁਲਿਸ ਨੇ ਜਿਹੜਾ ਫਿਲਹਾਲ ਹਿਰਾਸਤ ਦੇ ਵਿੱਚ ਲਿਆ, ਭਾਵ ਕਿ ਆਪਦੀ ਕਸਟਡੀ ਦੇ ਵਿੱਚ ਇਸ ਮੋਟਰਸਾਈਕਲ ਨੂੰ ਰੱਖਿਆ ਹੋਇਆ ਔਰ ਪੁਲਿਸ ਅੱਗੇ ਲਿੰਕ ਟਰੇਸ ਕਰ ਰਹੀ ਹੈ ਕਿ ਸਿਰਸਾ ਆਉਣ ਤੋਂ ਬਾਅਦ ਆਖਿਰਕਾਰ ਕਿਹੜੇ ਰਸਤੇ ਇਹ ਦਿੱਲੀ ਵਾਲੇ ਪਾਸੇ ਗਿਆ। ਸੂਤਰ ਵੀ ਦੱਸ ਰਹੇ ਨੇ ਕਿ ਦਿੱਲੀ ਵਾਲੀ ਸਾਈਡ ਹੋ ਸਕਦਾ, ਤਾਂ ਕਰਕੇ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਨੇ, ਕਈ ਟੀਮਾਂ ਸਰਸੇ ਵਾਲੀ ਸਾਈਡ ਬੈਠੀਆਂ ਨੇ, ਕੋਈ ਹਰਿਆਣਾ 'ਚ ਘੁੰਮ ਰਹੀਆਂ ਨੇ, ਕੋਈ ਦਿੱਲੀ ਵਾਲੇ ਬੈਠੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਪੁਲਿਸ ਦੇ ਉੱਪਰ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਕਿ ਜਲਦੀ ਤੋਂ ਜਲਦੀ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ। ਕਿ ਹਾਲਾਂਕਿ ਉਸ ਦਿਨ ਦੀ ਗੱਲ ਕੀਤੀ ਜਾਵੇ ਜਿਸ ਦਿਨ ਬਲਵਿੰਦਰ ਆਰਾਮ ਦੇ ਨਾਲ ਪੁਲਿਸ ਦੀ ਕਸਟਡੀ ਦੇ ਵਿੱਚੋਂ ਫਰਾਰ ਹੋਇਆ, ਉਸ ਨੂੰ ਲੈ ਕੇ ਸਵਾਲ ਵੀ ਲਗਾਤਾਰ ਖੜੇ ਹੋ ਰਹੇ ਨੇ।
ਜੀ
ਪਰ ਬਲਵਿੰਦਰ ਦੀ ਗ੍ਰਿਫਤਾਰੀ ਪਰਮਿੰਦਰ ਇਸ ਕਰਕੇ ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਜਿਹੜੀ ਮੇਨ ਕੜੀ ਹੈ ਉਹ ਬਲਵਿੰਦਰ, ਔਰ ਬਲਵਿੰਦਰ ਨੂੰ ਅਮਨ ਦੇ ਸਾਹਮਣੇ ਬਿਠਾ ਕੇ ਡਿਟੇਲ ਪੁੱਛਗਿੱਛ ਪੁਲਿਸ ਨੇ ਕਰਨੀ ਹੈ ਤਾਂ ਜੋ ਕੜੀਆਂ ਅੱਗੇ ਜੋੜੀਆਂ ਜਾ ਸਕਣ ਕਿ ਆਖਰਕਾਰ ਡਰੱਗ ਦੇ ਵਿੱਚ ਕੌਣ-ਕੌਣ ਹੈ, ਕੀ ਵਾਕਿਆ ਹੀ ਜਿਵੇਂ ਇਹ ਮਹਿਲਾ ਕਾਂਸਟੇਬਲ ਕਹਿ ਰਹੀ ਹੈ ਕਿ ਮੈਨੂੰ ਫਸਾਇਆ ਗਿਆ, ਕਿ ਵਾਕਿਆ ਹੀ ਇਸ ਨੂੰ ਫਸਾਇਆ ਤਾਂ ਨਹੀਂ ਗਿਆ, ਕਿ ਵਾਕਿਆ ਹੀ ਬਲਵਿੰਦਰ ਤਾਂ ਨਹੀਂ ਇਹ ਕੰਮ ਕਰ ਰਿਹਾ ਸੀ। ਤਾਂ ਤਮਾਮ ਤਰ੍ਹਾਂ ਦੇ ਜਿਹੜੇ ਸਵਾਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਘੁੰਮ ਰਹੇ ਨੇ, ਉਹਨਾਂ ਸਵਾਲਾਂ ਨੂੰ ਲੈ ਕੇ ਪੁਲਿਸ ਹੈ ਜਿਹੜੀ ਬਲਵਿੰਦਰ ਤੇ ਅਮਨ ਨੂੰ ਆਹਮਣੋ ਸਾਹਮਣੇ ਬਿਠਾ ਕੇ ਡਿਟੇਲ ਪੁੱਛਗਿੱਛ ਕਰੇਗੀ। ਜੀ।
ਜੀ ਠੀਕ ਹੈ ਸੂਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਚਿੱਟਾ QUEEN ਦੇ ਸਾਥੀ ਬਲਵਿੰਦਰ ਦੀ ਤਲਾਸ਼ ਦੇ ਵਿੱਚ ਪੰਜਾਬ ਪੁਲਿਸ Haryana ਪਹੁੰਚੀ ਹੈ। ਸਿਰਸਾ ਦੇ ਨਾਨਕਪੁਰਾ ਦੇ ਵਿੱਚ ਬਲਵਿੰਦਰ ਦੇ ਘਰ ਜੋ ਕਿ ਛਾਪੇਮਾਰੀ ਕੀਤੀ ਗਈ ਤੇ ਘਰ ਦੇ ਵਿੱਚੋਂ ਬਲਵਿੰਦਰ ਦਾ ਬੁਲਟ ਮੋਟਰਸਾਈਕਲ ਵੀ ਕਬਜ਼ੇ ਦੇ ਵਿੱਚ ਲਿਆ। ਤੁਹਾਨੂੰ ਉਸ ਬੁਲਟ ਮੋਟਰਸਾਈਕਲ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਾਂ ਉਸੇ ਚਿੱਟੇ ਦੇ ਨਾਲ ਗ੍ਰਿਫਤਾਰ ਕਾਂਸਟੇਬਲ ਦਾ ਅੱਜ ਰਿਮਾਂਡ ਖਤਮ ਹੋ ਰਿਹਾ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ ਅੱਜ ਪੇਸ਼ੀ ਹੋਣ ਜਾ ਰਹੀ ਹੈ। ਬਠਿੰਡਾ ਦੀ ਕੋਰਟ ਦੇ ਵਿੱਚ ਪੁਲਿਸ ਦੇ ਵੱਲੋਂ ਪੇਸ਼ ਕੀਤਾ ਜਾਵੇਗਾ। ਅਮਨਦੀਪ ਦੀ ਥਾਰ ਦੇ ਵਿੱਚੋਂ ਦਰਅਸਲ ਸਤਾਰਾਂ ਗ੍ਰਾਮ ਹੈਰੋਇਨ ਮਿਲੀ ਸੀ, ਉਸ ਤੋਂ ਬਾਅਦ 'ਚ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਨੂੰ ਸਰਵਿਸ ਤੋਂ ਵੀ ਬਰਖਾਸਤ ਕਰ ਦਿੱਤਾ ਜਾਂਦਾ, ਜਿਸ ਦੀਆਂ ਕਿ ਮੁਸ਼ਕਲਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇਸ ਦੇ ਵਿਚਾਲੇ ਜੋ ਪੁਲਿਸ ਨੇ ਰਿਮਾਂਡ ਹਾਸਲ ਕੀਤਾ ਸੀ, ਅੱਜ ਰਿਮਾਂਡ ਖਤਮ ਹੋ ਰਿਹਾ ਤੇ ਇਸ ਦੇ ਬਾਅਦ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਖੈਰ ਵੇਖਣਾ ਹੋਵੇਗਾ ਕਿ ਕੀ ਪੁਲਿਸ ਦੇ ਵੱਲੋਂ ਹੋਰ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਜਾਂ ਕੀ ਹੁਣ ਅਮਨਦੀਪ ਕੌਰ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਹੈ, ਇਹ ਵੀ ਅੱਜ ਸਪਸ਼ਟ ਹੋ ਜਾਵੇਗਾ। ਦਰਅਸਲ ਪਿਛਲੇ ਦਿਨੀ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਵੱਡਾ ਐਕਸ਼ਨ ਕੀਤਾ ਜਾਂਦਾ ਹੈ। ਬਠਿੰਡਾ ਦੇ ਵਿੱਚ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ, ਜਿਸ ਨੂੰ ਕਿ ਡਰੱਗਸ ਦੇ ਨਾਲ, ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਉਸ ਦੀ ਕਾਲੇ ਰੰਗ ਦੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ। ਉਸ ਦੇ ਬਾਅਦ ਗ੍ਰਿਫਤਾਰੀ ਹੁੰਦੀ ਹੈ, ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਖਤਮ ਹੋਣ ਦੇ ਬਾਅਦ ਮੁੜ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਤਾਂ ਅੱਜ ਮੁੜ ਤੋਂ ਕੋਰਟ ਦੇ ਵਿੱਚ ਪੇਸ਼ੀ ਹੋਣ ਜਾ ਰਹੀ ਹੈ।